ਸਕਦੇ ਹੋ।
ਜੀ।
ਜਿਹਦੇ ਵਿੱਚ ਤੁਸੀਂ ਲੈਣਾ ਕੀ ਏ, ਨਾਰਮਲ ਹੀ ਚੀਜ਼ਾਂ ਨੇ। ਸਭ ਤੋਂ ਪਹਿਲਾਂ ਸ਼ਰਦ ਚੀਨੀ। ਜਿਵੇਂ ਕਈ ਸਭ ਜਗ੍ਹਾ ਤੇ ਸੁਣਿਆ, ਉਹਨਾਂ ਨੂੰ ਇਹ ਹੀ ਨਹੀਂ ਪਤਾ ਵੀ ਸ਼ਰਦ ਚੀਨੀ ਹੁੰਦੀ ਕੀ, ਉਹਨਾਂ ਨਾਂ ਹੀ ਸਿਰਫ ਸੁਣ ਕੇ ਉਹ ਜਾਣਦੇ ਨੇ ਵੀ ਅਸੀਂ ਬੜੇ ਪੁਰਾਣੇ ਵੈਦ ਆ, ਸਾਨੂੰ ਪਤਾ ਹੈ। ਉਹਨਾਂ ਨੂੰ ਸ਼ਰਦ ਚੀਨੀ ਬਾਰੇ ਨਹੀਂ ਪਤਾ। ਮੈਂ ਦੱਸਣਾ ਚਾਹੁੰਦਾ ਵੀ ਸ਼ਰਦ ਚੀਨੀ ਕਾਲੀ ਮਿਰਚ ਵਰਗੀ ਹੁੰਦੀ ਏ, ਪਰ ਉਹਨੂੰ ਨਿੱਕੀ ਜੀ ਡੰਡੀ ਹੁੰਦੀ ਏ, ਬੂੰਡੀ ਹੁੰਦੀ ਏ।
ਕਾਲੀ ਮਿਰਚ
ਜੀ।
ਉਹਨੂੰ ਕਹਿੰਦੇ ਨੇ ਸ਼ਰਦ ਚੀਨੀ।
ਠੀਕ ਹੈ।
ਅੱਗੇ ਹੁੰਦੀ ਏ ਤਵਾਸ਼ੀਰ।
ਜੀ।
ਤਵਾਸ਼ੀਰ ਉਹ ਚੀਜ਼ ਆ ਜਿਹਨੂੰ ਬੰਸਲੋਚਨ ਵੀ ਆਂਦੇ ਨੇ, ਤੇ ਇਹ ਹੁੰਦਾ ਹੈ ਵਾਂਸ ਦਾ ਗੂੰਦ।
ਜੀ।
ਉਹ ਜਿਹੜੀ ਏ ਉਹ ਲੈਣੀ ਏ ਬਰੋਬਰ ਮਾਤਰਾ 'ਚ, ਫਿਰ ਨਿੱਕੀ ਲਾਚੀ ਲੈਣੀ ਏ ਤੇ ਕੱਥਾ ਅੱਧਾ ਲੈਣਾ। ਜਿਵੇਂ ਉਹ 20-20 ਗ੍ਰਾਮ, ਕੱਥਾ 10 ਗ੍ਰਾਮ ਤੇ ਕੂਜਾ ਮਿਸ਼ਰੀ 40 ਜਾਂ 50 ਗ੍ਰਾਮ।
ਠੀਕ ਹੈ ਜੀ।
ਇਹਦਾ ਰਗੜ ਕੇ ਤੁਸੀਂ ਇੱਕ ਪਾਊਡਰ ਬਣਾ ਲਓ। ਕਿਸੇ ਨੂੰ ਵੀ ਇਸ ਤਰ੍ਹਾਂ ਗਰਮੀ ਲੱਗਦੀ ਹੋਵੇ, ਲੀਵਰ 'ਚ ਗਰਮੀ ਪੈ ਜਾਂਦੀ ਹੋਵੇ, ਸਵੇਰੇ ਉੱਠਦਿਆਂ ਨਾਲ ਵੋਮਿਟ ਆਉਂਦੀ ਹੋਵੇ, ਸਰੀਰ ਜ਼ਿਆਦਾ ਜਿਹੜਾ ਹੈ ਇੰਨੀ ਗਰਮੀ ਨੂੰ ਫੀਲ ਕਰਦਾ ਵੇ, ਜਦੋਂ ਤੁਸੀਂ ਫਿਰ ਸਾਹ ਲਵੋਗੇ ਐਂ ਜਾਪੇਗਾ ਜਿਵੇਂ ਅੰਦਰ ਕਲਮੀਨੇਟਰ ਦੀ ਫਰਿੱਜ ਤੁਹਾਡੇ ਫਿੱਟ ਹੋ ਗਈ।
ਪਰ ਗਰਮੀ ਗੁਰਮੀ ਅੰਕਲ ਏਦਾਂ ਤਾਂ ਕੁਛ ਨਹੀਂ ਲੱਗਦੀ, ਉਹ ਤਾਂ ਜਦੋਂ ਮਤਲਬ ਗੱਡੀ ਬਾਹਰ ਖੜੀ ਆਪਾਂ ਦੁਪਹਿਰੇ ਜਾਣ ਲੱਗੇ।
ਗੱਡੀ ਭਾਵੇਂ ਤੁਸੀਂ ਐਂ ਤਪਦੀ ਚ ਬਹਿ ਜਾਏ, ਜਦੋਂ ਤੁਸੀਂ ਅੰਦਰੋਂ ਇੰਨੇ ਠੰਡੇ ਹੋਣਾ, ਸ਼ਾਂਤੀ ਸਰੂਪ ਹੋ ਜਾਓਗੇ ਪੂਰੇ।
ਠੀਕ ਹੈ। ਤੇ ਲੈਣੀ ਇਹ ਚਾਹ ਜਿਵੇਂ
ਚਮਚੇ ਦਾ ਚੌਥਾ ਹਿੱਸਾ ਗਊ ਦੇ ਦੁੱਧ ਦੀ ਕੱਚੀ।